ਹੈਲੋ, ਅੱਜ ਅਸੀਂ ਫਿਲੌਰ ਤੋਂ ਬਲਾਚੌਰ ਨੂੰ, ਬਲਾਚੌਰ ਤੋਂ ਨੂਰਪੁਰ ਬੇਦੀ ਜਾਣਾ ਹੈ। ਤਾਂ ਕਰਕੇ ਸਾਰਿਆਂ ਨੂੰ, ਅੱਜ ਮੇਰਾ ਇਹ ਵਲੌਗ ਦੇਖਣ ਵਾਲੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਸ ਦੇ ਖੂਬਸੂਰਤ ਰਾਹ ਬਾਰੇ ਜਾਣਕਾਰੀ ਦੇਵਾਂਗੇ। ਇਹ ਅਸੀਂ ਫਿਲੌਰ ਤੋਂ ਅੱਗੇ ਵਧਦੇ ਹੋਏ ਬਲਾਚੌਰ ਰੋਡ ਦੇ ਉੱਤੇ ਪਹੁੰਚ ਗਏ ਹਾਂ। ਹੁਣ ਅਸੀਂ ਇੱਥੋਂ ਬਲਾਚੌਰ ਵੱਲ ਵਧਦੇ ਹੋਏ ਕੁਝ ਦੇਰ ਬਾਅਦ ਬਲਾਚੌਰ ਪਹੁੰਚ ਜਾਣਾ ਹੈ। ਆਹ ਦੇਖੋ, ਰਸਤੇ ਵਿੱਚ ਕਿੰਨੇ ਖੂਬਸੂਰਤ ਪੈਟਰੋਲ ਪੰਪ ਹਨ ਔਰ ਬਹੁਤ ਵਧੀਆ ਰਸਤਾ ਹੈ। ਇਹ ਚੰਡੀਗੜ੍ਹ ਨੂੰ ਜਾਂਦਾ ਹੈ, ਪਰ ਅਸੀਂ ਬਲਾਚੌਰ ਦੇ ਮੋੜ ਤੋਂ ਮੁੜ ਗਏ ਹਾਂ। ਹੁਣ ਅਸੀਂ ਬਲਾਚੌਰ ਵੱਲ ਵਧਦੇ ਹੋਏ, ਇਹ ਬਲਾਚੌਰ ਦਾ ਰਸਤਾ ਬਿਲਕੁਲ ਸੇਫ ਹੈ। ਇੱਥੇ ਟ੍ਰੈਫਿਕ ਬਹੁਤ ਘੱਟ ਮਿਲਦੀ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਰਸਤੇ ਨਾਲ ਸਾਨੂੰ ਨੂਰਪੁਰ ਬੇਦੀ ਬਹੁਤ ਨੇੜੇ ਪੈਂਦਾ ਹੈ। ਮੀਟਰ ਦੇ ਕਰੀਬ ਪਊਗਾ। ਜੇ ਤੁਸੀਂ ਲੁਧਿਆਣੇ ਤੋਂ ਨੂਰਪੁਰ ਬੇਦੀ ਨੂੰ ਜਾਂ ਇੱਧਰ ਦੀ ਆਉਣਾ ਹੈ ਤਾਂ ਤੁਹਾਨੂੰ 93 ਕਿਲੋਮੀਟਰ ਦਾ ਸਫ਼ਰ ਪਊਗਾ। ਇਹ ਰਸਤਾ ਸਾਫ਼ ਸੁਥਰਾ ਤੇ ਵਧੀਆ ਹੈ। ਇਹ ਇੱਥੋਂ ਦੀ ਬਲਾਚੌਰ ਨੂੰ ਬਹੁਤ ਘੱਟ ਟਾਈਮ ਲੱਗਦਾ ਹੈ ਤੇ ਬਲਾਚੌਰ ਨਿਕਲਦੇ ਹੀ ਨੂਰਪੁਰ ਬੇਦੀ ਸ਼ੁਰੂ ਹੋ ਜਾਂਦਾ ਹੈ। ਹੁਣ ਅਸੀਂ ਬਲਾਚੌਰ ਸ਼ਹਿਰ ਵਿੱਚ ਵੜ ਰਹੇ ਹਾਂ। ਆਹ ਬਲਾਚੌਰ ਸ਼ਹਿਰ ਤੋਂ ਨਿਕਲ ਕੇ ਅਸੀਂ ਨੂਰਪੁਰ ਬੇਦੀ ਵੱਲ ਨੂੰ ਵਧਦੇ ਹੋਏ, ਦੇਖੋ ਕਿੰਨੀ ਖੂਬਸੂਰਤ ਲੋਕੇਸ਼ਨ ਹੈ। ਇਹ ਰਸਤਾ ਵੈਸੇ ਹੀ ਮਨ ਨੂੰ ਭਾਉਂਦਾ ਹੈ। ਇੱਧਰ ਦੀ ਤੁਹਾਨੂੰ ਬਿਲਕੁਲ ਵੀ ਟ੍ਰੈਫਿਕ ਨਹੀਂ ਮਿਲੇਗਾ ਔਰ ਰਸਤਾ ਵੀ ਫਟਾਫਟ ਕੱਟਿਆ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ ਕਦੋਂ ਆਪਾਂ ਆਪਣੀ ਮੰਜ਼ਿਲ ਸਰ ਕਰ ਲਈ। ਲਓ, ਹੁਣ ਅਸੀਂ ਪੰਜਾਬ ਦੇ ਖੂਬਸੂਰਤ ਪਹਾੜਾਂ ਦੇ ਵਿੱਚ ਆ ਗਏ ਹਾਂ। ਹੁਣ ਇੱਥੋਂ ਨੂਰਪੁਰ ਬੇਦੀ ਥੋੜ੍ਹਾ ਹੀ ਰਹਿ ਗਿਆ ਹੈ। ਆਹ ਦੇਖੋ ਕਿੰਨੀ ਹਰਿਆਲੀ ਹੈ, ਕਿੰਨੇ ਪੰਜਾਬ ਦੇ ਸੰਘਣੇ ਜੰਗਲ ਨੇ। ਇਹ ਜੰਗਲਾਂ ਦੀ ਪੌਣ ਪਾਣੀ ਕਰਕੇ ਬਚੇ ਹੋਏ ਆ। ਇਹ ਜੰਗਲ ਨੂੰ ਬਚਾਓ, ਇਹਨਾਂ ਨੂੰ ਸੇਫ ਰੱਖੋ, ਲੱਕੜ ਨਾ ਵੱਢੋ, ਦਰਖਤਾਂ ਦੀ ਕਟਾਈ ਘੱਟ ਕਰੋ। ਔਰ ਦੇਖੋ ਖੂਬਸੂਰਤ ਨੇ।
ਖੂਬਸੂਰਤ ਕੁਦਰਤ ਨੇ ਕਿੰਨੀ ਵਧੀਆ ਰੰਗਤ ਦਿੱਤੀ ਹੈ ਇਹਨਾਂ ਪਹਾੜਾਂ ਨੂੰ। ਅਸੀਂ ਪੰਜਾਬ ਦੇ ਪਹਾੜਾਂ 'ਤੇ ਮਾਣ ਮਹਿਸੂਸ ਕਰਦੇ ਹਾਂ। ਇਹ ਸਾਡੀ ਵਿਰਾਸਤ ਹਨ। ਇਹਨਾਂ ਦੀ ਵੀ ਸੰਭਾਲ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ ਔਰ ਇਹਨਾਂ ਨੂੰ ਪੱਧਰਾ ਨਾ ਬਣਾਇਆ ਜਾਵੇ, ਇਹਨਾਂ ਨੂੰ ਪਹਾੜ ਹੀ ਰਹਿਣ ਦੇ। ਇਹ ਪੰਜਾਬ ਦੇ ਖੂਬਸੂਰਤ ਅੰਗ ਨੇ, ਇਹਨਾਂ ਅੰਗਾਂ ਨੂੰ ਨਾ ਛੇੜਿਆ ਜਾਵੇ। ਸੋ ਅੱਗੇ ਅਸੀਂ ਆਪਣੇ ਸਫ਼ਰ ਵੱਲ ਵਧਦੇ ਹੋਏ।
When star falls into the sky, and summer was a lie, going to the end of time. I can see the deadlight, eyes were perfectly. Is it really the end? Just like a stranger, so far away from me. You said you're running for.
ਇੱਥੋਂ ਹੁਣ ਨੂਰਪੁਰ ਬੇਦੀ ਬਿਲਕੁਲ ਨੇੜੇ ਰਹਿ ਜਾਂਦਾ ਹੈ।